ਅਸੀਂ ਬਚਪਨ ਤੋਂ ਹੀ ਰਾਜਕੁਮਾਰ ਤੇ ਰਾਜਕੁਮਾਰੀ ਦੀ ਕਹਾਣੀ ਸੁਣਦੇ ਆ ਰਹੇ ਹਾਂ ਤੇ ਆਪਣੇ ਬੱਚਿਆਂ ਨੂੰ ਵੀ ਬੜੇ ਚਾਵਾਂ ਤੇ ਲਾਡਾਂ ਨਾਲ ਇਹ ਕਹਾਣੀ ਸੁਣਾਉਂਦੇ ਹਾਂ। ਰਾਜਕੁਮਾਰੀ ਰਾਖਸ਼ ਦੀ ਕੈਦ ਵਿੱਚ ਬੰਦ ਹੈ ਤੇ ਰਾਜਕੁਮਾਰ ਉਸ ਰਾਖਸ਼ ਨੂੰ ਮਾਰ ਕੇ ਰਾਜਕੁਮਾਰੀ ਨੂੰ ਛੁਡਾਉਣਾ ਚਾਹੁੰਦਾ ਹੈ, ਪਰ ਅਜਿਹਾ ਨਹੀਂ ਕਰ ਪਾਉਂਦਾ। ਪਤਾ ਕਿਉਂ? ਕਿਉਂਕਿ ਉਸ ਰਾਖਸ਼ ਦੀ ਜਾਨ ਇੱਕ ਕਾਲੀ ਬਿੱਲੀ ਵਿੱਚ ਬੰਦ ਹੈ ਤੇ ਉਸ ਨੂੰ ਕਾਲੀ ਬਿੱਲੀ ਦੀ ਪਹਿਚਾਣ ਹੀ ਨਹੀਂ। ਸਦੀਆਂ ਬੀਤ ਗਈਆਂ, ਨਾ ਸਾਨੂੰ, ਨਾ ਸਰਕਾਰ ਨੂੰ, ਨਾ ਉਸ ਰਾਜਕੁਮਾਰ ਨੂੰ ਅੱਜ ਤੱਕ ਇਸ ਕਾਲੀ ਬਿੱਲੀ ਦੀ ਪਹਿਚਾਣ ਹੋ ਹੀ ਨਹੀਂ ਸਕੀ, ਜਦੋਂ ਕਿ ਇਹ ਕਾਲੀਆਂ ਬਿੱਲੀਆਂ ਸਾਡੇ ਆਲੇ ਦੁਆਲੇ, ਸਾਡੇ ਪਰਿਵਾਰ ਵਿੱਚ, ਸਾਡੇ ਰਿਸ਼ਤੇਦਾਰਾਂ ਦੇ ਵਿੱਚ, ਸਾਡੇ ਮੁਹੱਲੇ 'ਚ, ਸਾਡੀ ਸੁਸਾਇਟੀ, ਸਾਡੇ ਸ਼ਹਿਰ ਦੇ ਵਿੱਚ ਆਮ ਘੁੰਮਦੀਆਂ ਨੇ, ਪਰ ਇਹਨਾਂ ਦੀ ਪਹਿਚਾਣ ਨਹੀਂ। ਤੁਸੀਂ ਜਾਣਦੇ ਹੋ ਇਹ ਕਾਲੀਆਂ ਬਿੱਲੀਆਂ ਕੌਣ ਨੇ? ਮੈਂ ਦੱਸਦਾ। ਇੱਕ ਪੁੱਤਰ ਆਪਣੇ ਬਾਪ ਨੂੰ, ਜਿਸ ਨੇ ਉਸ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ ਹੁੰਦਾ ਹੈ, ਉਸ ਦਾ ਕਤਲ ਕਰ ਦਿੰਦਾ ਹੈ। ਆਪਣੇ ਬਾਹਾਂ ਵਰਗੇ ਭਰਾਵਾਂ ਦਾ ਕਤਲ ਕਰ ਦਿੰਦਾ ਹੈ। ਇੱਕ ਮਾਂ ਆਪਣੀ ਬੱਚੀ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਪੇਟ ਦੇ ਵਿੱਚ ਖਤਮ ਕਰ ਦਿੰਦੀ ਹੈ। ਇੱਕ ਔਰਤ ਆਪਣੇ ਪਤੀ ਨੂੰ, ਜਿਸ ਨਾਲ ਉਸਨੇ ਜਨਮ ਮਰਨ ਦਾ ਵਾਅਦਾ ਕੀਤਾ ਹੋਇਆ, ਆਪਣੇ ਪ੍ਰੇਮੀ ਨਾਲ ਮਿਲ ਕੇ ਉਸਦੇ ਟੁਕੜੇ ਟੁਕੜੇ ਕਰਕੇ ਡਰਮ ਵਿੱਚ ਪਾ ਕੇ ਦਫਨ ਕਰ ਦਿੰਦੀ ਹੈ। ਤੇ ਇੱਕ ਪਿਓ ਸਮਾਨ ਸਹੇਲੀ ਦਾ ਬਾਪ 13 ਸਾਲਾਂ ਦੀ ਬੱਚੀ ਦਾ ਆਪਣੇ ਹਵਸ ਦਾ ਸ਼ਿਕਾਰ ਬਣਾ ਕੇ ਉਸ ਦਾ ਕਤਲ ਕਰ ਦਿੰਦਾ ਹੈ। ਇਹ ਸਭ ਕਾਲੀ ਬਿੱਲੀਆਂ ਹੀ ਤੇ ਨੇ, ਪਰ ਸਾਨੂੰ ਇਹਨਾਂ ਕਾਲੀ ਬਿੱਲੀਆਂ ਦੀ ਪਹਿਚਾਣ ਹੀ ਨਹੀਂ, ਪਹਿਚਾਣ ਹੀ ਨਹੀਂ। ਇਹਨਾਂ ਵਿੱਚੋਂ ਇੱਕ ਘਟਨਾ ਪੰਜਾਬ ਵਿੱਚ ਵਾਪਰਦੀ ਹੈ, ਇੱਕ ਗੁਜਰਾਤ ਵਿੱਚ, ਇੱਕ ਮਹਾਰਾਸ਼ਟਰ ਵਿੱਚ, ਇੱਕ ਬਿਹਾਰ ਦੇ ਵਿੱਚ, ਜਿੱਥੇ ਦਾ ਖਾਣ ਪੀਣ, ਰਹਿਣ ਸਹਿਣ, ਪੌਣ ਪਾਣੀ ਸਭ ਕੁਝ ਵੱਖਰਾ ਵੱਖਰਾ ਹੈ, ਪਰ ਸਭ ਦੀ ਮਾਨਸਿਕਤਾ ਇੱਕ ਕਾਲੀ ਬਿੱਲੀ ਵਰਗੀ। ਸਾਨੂੰ ਬਹੁਤ ਡਰ ਲੱਗਦਾ ਹੈ ਇਹਨਾਂ ਕਾਲੀ ਬਿੱਲੀਆਂ ਤੋਂ। ਆਪਣੇ ਪਰਿਵਾਰ ਨੂੰ ਤੇ ਆਪਣੇ ਬੱਚਿਆਂ ਨੂੰ ਇਹਨਾਂ ਕਾਲੀ ਬਿੱਲੀਆਂ ਤੋਂ ਬਚਾਓ। ਇਹਨਾਂ ਕਾਲੀ ਬਿੱਲੀਆਂ ਦੀ ਪਹਿਚਾਣ ਕਰੋ।